ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਸਤਾਈ ਜੂਨ ਨੂੰ ਵੱਡੇ ਪੱਧਰ ਤੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਇਕਜੁੱਟ ਹੋ ਰਹੀਆਂ ਨੇ। ਉਹਨਾਂ ਦੇ ਵੱਲੋਂ ਅੰਧ ਵਿਸ਼ਵਾਸ ਪਖੰਡਵਾਦ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਦੇਖਿਆ ਜਾ ਰਿਹਾ ਕਿ ਧਰਮ ਦੀ ਆੜ ਦੇ ਵਿੱਚ ਧਰਮ ਨੂੰ ਪਰਿਵਰਤਨ ਕਰਵਾਇਆ ਜਾ ਰਿਹਾ, ਅੰਧ ਵਿਸ਼ਵਾਸ ਵੱਡੇ ਪੱਧਰ ਤੇ ਫੈਲਾਇਆ ਜਾ ਰਿਹਾ, ਜਿਸ ਕਰਕੇ ਜਿਹੜੇ ਕਿ ਲੋਕ ਨੇ ਉਹ ਧਰਮ ਤੋਂ ਭਟਕਦੇ ਨਜ਼ਰ ਆ ਰਹੇ ਨੇ। ਜ਼ਿਆਦਾਤਰ ਲੋਕ ਦੇਖਿਆ ਜਾਂਦਾ ਕਿ ਪਖੰਡਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ, ਅੰਧ ਵਿਸ਼ਵਾਸਾਂ ਦੇ ਵਿੱਚ ਲਗਾਤਾਰ ਫਸਦੇ ਨਜ਼ਰ ਆ ਰਹੇ ਨੇ। ਅਤੇ ਹੁਣ ਇਹਨਾਂ ਲੋਕਾਂ ਨੂੰ ਅਸੀਂ ਅਪੀਲ ਵੀ ਕਰਾਂਗੇ ਤੇ ਦੱਸਾਂਗੇ ਕਿ ਸਾਨੂੰ ਜਿਹੜਾ ਕਿ ਪਖੰਡਵਾਦ ਤੇ ਅੰਧ ਵਿਸ਼ਵਾਸ ਤੋਂ ਦੂਰ ਰਹਿਣਾ ਚਾਹੀਦਾ, ਜਿਸ ਦੇ ਮੱਦੇਨਜ਼ਰ ਸਤਾਈ ਜਿਹੜੀ ਤਰੀਕ ਨੂੰ ਉਹਨਾਂ ਨੇ ਅੰਮ੍ਰਿਤਸਰ ਗੋਲਡਨ ਗੇਟ ਦੇ ਕੋਲ ਧਰਨਾ ਦਿੱਤਾ ਜਾਵੇਗਾ ਤੇ ਸਾਰੀਆਂ ਜਥੇਬੰਦੀਆਂ ਇਕਜੁੱਟ ਹੋਣਗੀਆਂ ਅਤੇ ਇੱਥੇ ਇਕੱਠੇ ਹੋਣ ਦੀ ਅਪੀਲ ਕੀਤੀ ਗਈ ਹੈ, ਜਿਹਦੇ ਚੱਲਦੇ ਜਥੇਬੰਦੀਆਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸਤਾਈ ਤਰੀਕ ਜਿਹੜਾ ਧਰਨਾ ਲੱਗਣ ਜਾ ਰਿਹਾ ਹੈ ਬੀਐਮਸੀ ਚੌਂਕ ਜਲੰਧਰ ਦੇ ਵਿੱਚ, ਉਹਦੇ ਵਾਸਤੇ ਅਸੀਂ ਕਰ ਰਹੇ ਹਾਂ ਜੀ।
ਕਿਹੜੀ ਕਿਹੜੀ ਜਥੇਬੰਦੀ ਪਹੁੰਚ ਗਈ ਹੈ ਤੇ ਕਾਹਦੇ ਵਾਸਤੇ ਕਰ ਰਹੇ ਹੋ, ਕੀ ਕਾਰਨ ਕੀ ਹੈ?
ਜਥੇਬੰਦੀਆਂ ਤੇ ਆਲਮੋਸਟ ਆਪਣੇ ਕੋਲ ਅਸ਼ਨੀ ਜੀ ਮਹਾਰਾਜ ਪਹੁੰਚੇ ਹੋਏ ਨੇ, ਸ਼ਰਮਾ ਜੀ ਆਏ ਹੋਏ ਨੇ, ਸੰਤ ਮਹਾਂਪੁਰਖ ਕਾਰ ਸੇਵਾ ਵਾਲੇ ਆਏ ਹੋਏ ਨੇ, ਬਾਬਾ ਜੋਗਿੰਦਰ ਸਿੰਘ ਜੀ ਤੇ ਆਪਣੇ ਬਾਬਾ ਮੇਜਰ ਸਿੰਘ ਜੀ ਇੱਥੇ ਆਪਣੇ ਕੋਲ ਬੈਠੇ ਹੋਏ ਨੇ ਆ ਕੇ, ਤੇ ਹੋਰ ਕਾਫੀ ਜਿਹੜੇ ਸੱਜਣ ਉਹ ਆ ਰਹੇ ਨੇ ਆਪਣੇ ਕੋਲ, ਹੋਰ ਵੱਡੀਆਂ ਜਥੇਬੰਦੀਆਂ ਜਿਹੜੇ ਮੁਖੀ ਨੇ। ਤੇ ਮਕਸਦ ਇਹ ਹੈ ਕਿ ਜਿਹੜਾ ਇਹਨਾਂ ਨੇ ਪੰਜਾਬ 'ਚ ਇੱਕ ਪਾਖੰਡ ਦਾ ਬਾਜ਼ਾਰ ਗਰਮ ਕਰਕੇ ਰੱਖਿਆ ਹੋਇਆ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਤੋਂ ਪੀੜਿਤ ਨੇ, ਔਰ ਜਿਹੜਾ ਵੀ ਇਹਨਾਂ ਦੇ ਖਿਲਾਫ ਸ਼ਿਕਾਇਤ ਕਰਦਾ ਹੈ, ਪ੍ਰਸ਼ਾਸਨ ਉਲਟਾ ਉਹ 'ਤੇ ਦੋ ਸੌ ਪਚਾਨਵੇਂ ਲਾ ਕੇ ਤੇ ਉਹਨੂੰ ਜੇਲ੍ਹ 'ਚ ਕਰ ਦਿੰਦਾ ਹੈ। ਹੁਣ ਰਾਤ ਤਿੰਨ ਵਜੇ ਦੀਆਂ ਵੀ ਤਕਰੀਬਨ ਪੰਦਰਾਂ ਵੀਹ ਕਾਲਾਂ ਆ ਚੁੱਕੀਆਂ ਜਿਹੜੇ ਪਰਿਵਾਰ ਦੁਖੀ ਨੇ ਇਹਨਾਂ ਤੋਂ। ਸੋ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਵਾਸਤੇ ਅਸੀਂ ਇਹ ਮੰਗ ਰੱਖਣ ਵਾਸਤੇ ਉੱਥੇ ਇਕੱਠੇ ਹੋ ਰਹੇ ਹਾਂ ਵੀ ਘੱਟੋ ਘੱਟ ਪ੍ਰਸ਼ਾਸਨ ਇਹਨਾਂ ਨੂੰ ਇੰਨਾ ਫ੍ਰੀ ਹੈਂਡ ਕਿਉਂ ਦੇ ਕੇ ਰੱਖਿਆ ਹੋਇਆ, ਕਿਉਂ ਇਹ ਲਾਡਲੇ ਪੁੱਤਰ ਨੇ? ਲੁੱਟ ਖਸੁੱਟ ਵੀ ਇਹ ਕਰਨ, ਡਰਾਮੇਬਾਜ਼ੀ ਵੀ ਇਹ ਕਰਨ, ਧਮਕੀਆਂ ਵੀ ਸਾਨੂੰ ਫਿਰ ਇਹ ਦੇਣ, ਔਰ ਫਿਰ ਪਰਚੇ ਵੀ ਸਾਡੇ ਸਾਰਿਆਂ ਦੇ ਹੋਣ। ਔਰ ਐਸੇ ਐਸੇ ਪਰਿਵਾਰ ਆ ਰਹੇ ਨੇ ਜਿਨ੍ਹਾਂ ਦੀਆਂ ਬੱਚੀਆਂ ਤੱਕ ਇਹ ਲੋਕ ਲੈ ਚੁੱਕੇ ਨੇ ਤੇ ਉਹਨਾਂ ਦੀ ਐਫ ਆਈ ਆਰ ਕਰਵਾਤੀ, ਪਰਿਵਾਰ ਤੋੜਦੇ ਨੇ। ਜਿਵੇਂ ਆਪਣਾ ਪਰਸੋਂ ਮੀਟਿੰਗ ਕੀਤੀ ਸੀ, ਉਹਦੇ 'ਚ ਇੱਕ ਸਿੰਘ ਆਏ ਜਿਹਦੀ ਮਾਂ ਕੋਲ ਅੱਸੀ ਲੱਖ ਰੁਪਏ ਲੈ ਚੁੱਕੇ ਨੇ, ਇਹ ਕਹਿ ਕੇ ਕਿ ਸਵਰਗਾਂ 'ਚ ਤੇਰਾ ਪਲਾਟ ਲੈ ਕੇ ਦੇਣਾ। ਫਿਰ ਜੇ ਉਹ ਆਵਾਜ਼ ਕੋਈ ਚੁੱਕਦਾ ਹੈ ਤੇ ਪ੍ਰਸ਼ਾਸਨ ਉਲਟਾ ਸਾਡੇ ਦੁਆਲੇ ਹੋ ਜਾਂਦਾ ਹੈ। ਮਤਲਬ ਚੋਰ ਨੂੰ ਫ੍ਰੀ ਹੈਂਡ ਹੈ ਤੇ ਜਿਹੜਾ ਚੋਰ ਦੇ ਖਿਲਾਫ ਚੋਰ ਚੋਰ ਕਰੇ ਉਹਦੇ ਪਿੱਛੇ ਪ੍ਰਸ਼ਾਸਨ ਪੈਂਦਾ। ਸੋ ਇਹ ਪ੍ਰਸ਼ਾਸਨ ਨੂੰ ਸਾਡੀ ਇੱਕ ਤੇ ਮੰਗ ਹੈ ਔਰ ਇੱਕ ਸਵਾਲ ਹੈ ਵੀ ਇਹ ਕੀ ਕਾਰਨ ਹੈ, ਅਸੀਂ ਵੀ ਜਾਣਨਾ ਚਾਹੁੰਦੇ ਹਾਂ, ਬਾਹਰੋਂ ਆਏ ਹਾਂ, ਸਾਨੂੰ ਨਹੀਂ ਪਤਾ ਕਿ ਇੱਥੇ ਦਾ ਸਿਸਟਮ ਕਿਵੇਂ ਕੰਮ ਕਰਦਾ, ਪਰ ਜਾਣਨਾ ਚਾਹੁੰਦੇ ਹਾਂ ਵੀ ਕੀ ਕਾਰਨ ਹੋ ਗਿਆ ਵੀ ਇਹ ਸਭ ਕੁਝ ਹੋ ਰਿਹਾ।
ਪਿਛਲੇ ਦਿਨੀ ਵੀ ਤੁਸੀਂ ਅ, ਪ੍ਰਸ਼ਾਸਨ ਨੂੰ ਮਿਲੇ ਸੀਗੇ, ਮੰਗ ਪੱਤਰ ਦਿੱਤੇ ਸੀ, ਉਹਦੀ ਕੋਈ ਹੋਇਆ ਕਾਰਵਾਈ?
ਨਹੀਂ ਜੀ, ਉਹਦੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਉਹਦੇ ਬਾਰੇ ਵੀ ਸਵਾਲ ਕਰਨਾ ਵੀ ਜਿਹੜਾ ਮੰਗ ਪੱਤਰ ਅਸੀਂ ਦੇ ਕੇ ਆਏ ਹਾਂ ਉਹਦੇ ਉੱਤੇ ਕਿੱਥੇ ਤੱਕ ਡੀਸੀ ਸਾਹਿਬ ਨੇ ਜਿਹੜਾ ਜਾਂ ਕਮਿਸ਼ਨਰ ਸਾਹਿਬ ਨੇ ਆਪਣਾ ਕਾਰਵਾਈ ਅਗਾਂਹ ਪਾਈ ਹੈ।
ਉਹਨਾਂ ਦੀ ਕਾਰਵਾਈ ਹੁੰਦੀ, ਤੁਹਾਡੀ ਕਿਉਂ ਨਹੀਂ ਹੁੰਦੀ, ਕਾਰਨ?
ਇਹੋ ਤਾਂ ਮੈਂ ਦੇਖਣਾ ਨਾ, ਮੈਂ ਤੇ ਬਾਹਰੋਂ ਆਇਆ, ਮੈਨੂੰ ਇੱਥੇ ਸਿਸਟਮ ਨਹੀਂ ਪਤਾ। ਸੋਲਾਂ ਸਾਲ ਦਾ ਚਲਾ ਗਿਆ ਸੀਗਾ ਮੈਂ। ਉਹ ਇਸੇ ਵਾਸਤੇ ਅਸੀਂ ਕਰ ਰਹੇ ਵੀ ਸਾਨੂੰ ਦੱਸੋ ਵੀ ਐਸਾ ਇਹਨਾਂ ਕੋਲ ਕੀ ਹੈ ਵੀ ਜਾਂ ਤੇ ਪੈਸਾ ਦਿੰਦੇ ਨੇ, ਘੂਸ ਦਿੰਦੇ ਨੇ, ਜਾਂ ਸਿਸਟਮ 'ਚ ਇਹਨਾਂ ਦੇ ਇਹਨਾਂ ਦੇ ਜੀ ਬਿਊਰੋਕ੍ਰੇਸੀ ਇਹਨਾਂ ਬੰਦੇ ਬੈਠੇ ਨੇ, ਐਸਾ ਇਹਨਾਂ ਕੋਲ ਕੀ ਹੈ ਕਿ ਇਹਨਾਂ ਦੀ ਸੁਣਵਾਈ ਹੋ ਰਹੀ ਹੈ ਔਰ ਸਾਡੀ ਨਹੀਂ ਹੋ ਰਹੀ।
ਬਾਬਾ ਜੀ, ਉਹ ਉਹਨਾਂ ਦਾ ਇਲਜ਼ਾਮ ਹੈ ਵੀ ਤੁਸੀਂ ਬਾਹਰੋਂ ਆ ਕੇ ਇੱਥੇ ਭਾਈਚਾਰੇ 'ਚ ਫੁੱਟ ਪਾਉਣ ਦੀ ਕੋਸ਼ਿਸ਼ ਕਰ
ਲਓ ਤੇ ਮੈਂ ਆਨਸਰ
ਦੇਖੋ, ਇਹਨਾਂ ਇੱਕ ਇੱਕ ਸਾਡੇ ਲੋਕਾਂ ਨੂੰ ਕ੍ਰਿਸਚੀਅਨਟੀ ਦੀ ਹਿਸਟਰੀ ਨਹੀਂ ਪਤਾ। ਇਹ ਡੈਮੋਗ੍ਰਾਫਿਕ ਜਿਹੜਾ ਨਾ ਇੱਕ ਸਟਰਕਚਰ ਹੈ ਪੰਜਾਬ ਦਾ, ਇਹਨੂੰ ਹੌਲੀ ਹੌਲੀ ਕਿਵੇਂ ਬਦਲਣਗੇ, ਇਹ ਤੁਸੀਂ ਵੈਟੀਕਨ ਦਾ ਤੁਸੀਂ ਪੜ੍ਹ ਲਿਓ, ਠੀਕ ਹੈ, ਵੈਟੀਕਨ ਦਾ ਤੁਸੀਂ ਪੜ੍ਹ ਲਿਓ, ਤੁਸੀਂ ਇੰਗਲੈਂਡ ਦਾ ਪੜ੍ਹ ਲਿਓ, ਹਿਸਟਰੀ ਕਿੱਦਾਂ ਇਹ ਹੌਲੀ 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 ਕਿਸ ਤਰ੍ਹਾਂ ਡੈਮੋਗ੍ਰਾਫੀ ਚੇਂਜਸ ਕਰਦੇ ਨੇ। ਉਹ ਗਵਰਨਮੈਂਟ ਸੁੱਤੀ ਪਈ ਹੈ, ਕਿਸੇ ਨੂੰ ਪਤਾ ਨਹੀਂ ਹੋ ਰਿਹਾ ਕਿ ਇਹ ਇਹ ਕੀ ਕਰ ਰਹੇ ਨੇ, ਕਿਸ ਤਰ੍ਹਾਂ ਦਾ ਜਿਹੜਾ ਆਤੰਕਵਾਦ ਫੈਲਾ ਰਹੇ ਨੇ ਪੰਜਾਬ ਦੇ ਵਿੱਚ, ਕਰੂਸੇਡ ਕਾਲ ਕਰਨੀ, ਇਹਦੇ ਬਾਰੇ ਤਾਂ ਹੁਣ ਸਾਰਾ ਪੰਜਾਬ ਜਾਣ ਚੁੱਕਾ। ਜਦੋਂ ਮੈਂ ਆਇਆ ਸੀ ਉਦੋਂ ਕਿਸੇ ਨੂੰ ਨਹੀਂ ਸੀ ਪਤਾ, ਪਰ ਇਹ ਬੜੀ ਵੱਡੀ ਇੱਕ ਖਤਰੇ ਦੀ ਘੰਟੀ ਹੈ। ਜੇ ਪ੍ਰਸ਼ਾਸਨ ਨਹੀਂ ਜਾਗਿਆ ਤੇ ਪੰਜਾਬ ਕਿਤੇ ਕਸ਼ਮੀਰ ਨਾ ਬਣ ਜੇ।
ਉਹਨਾਂ।
ਬਾਬਾ, ਕਿੰਨੇ ਪਰਿਵਾਰ ਹੁਣ ਤੱਕ ਤੁਹਾਡੇ ਕੋਲ ਪਹੁੰਚ ਚੁੱਕੇ ਨੇ ਜੀ?
ਢਾਈ ਸੌ ਤੋਂ ਉੱਪਰ ਪਰਿਵਾਰ ਜਿਹੜੇ ਨੇ ਜਿਨ੍ਹਾਂ ਨੇ ਅਪਰੋਚ ਕੀਤੀ ਹੈ, ਉਹ ਉਹ ਸਾਰਿਆਂ ਦੇ ਜਿਹੜੇ ਪਰਚੇ ਹੋਏ ਨੇ। ਹੁਣ ਅਸੀਂ ਇੱਕ ਤੇ ਇਹ ਹੈ ਵੀ ਜਿਨ੍ਹਾਂ ਦੇ ਪਰਚੇ ਹੋਏ ਨੇ ਉਹ ਰੱਦ ਕਰੋ, ਕਿਉਂਕਿ ਉਹਦੇ ਵਿਕਟਮ ਨੇ ਨਾ, ਉਹਨਾਂ ਨੇ ਕੀਤਾ ਤੇ ਕੁਝ ਨਹੀਂ ਹੈ। ਪਰ ਜਿਹੜਾ ਦੂਜਾ ਜਿਹੜਾ ਜ਼ਾਲਮ ਹੈ ਉਹਦੇ ਉੱਤੇ ਤੁਸੀਂ ਵਾਪਸ ਜਿਹੜੇ ਪਰਚੇ ਕਰੋ, ਸਾਡੀ ਮੰਗ ਹੈ।
ਕਈ ਪਰਿਵਾਰ ਤਾਂ ਤੁਹਾਡੇ ਕੋਲ ਇਦਾਂ ਦੇ ਆਏ, ਕਹਿੰਦੇ ਕਿ ਚਾਲੀ ਲੱਖ ਰੁਪਏ ਤਾਂ ਉਹਦੇ ਸਵਰਗਾਂ ਚ ਲਾਓਗੇ।
ਅੱਸੀ ਲੱਖ ਜੀ।
ਅੱਸੀ ਲੱਖ।
ਹਾਂਜੀ, ਉਹ ਪਹਿਲਾਂ ਕਹਿੰਦੇ ਮਾਂ ਦਾ ਪਲਾ- ਉਹ ਫਲੈਟ ਲੈ ਕੇ ਉਹ ਜ਼- ਜ਼ਮੀਨ ਲਈ ਹੈ, ਕਹਿੰਦੇ ਮਾਤਾ ਜ਼ਮੀਨ ਕਰਨੀ ਕੀ, ਉੱਤੇ ਮਿਸਤਰੀ ਲਾਉਣੇ, ਫਿਰ ਮਿਸਤਰੀ ਲਾਤੇ, ਉੱਤੇ ਕੰਸਟਰਕਸ਼ਨ ਸ਼ੁਰੂ ਕਰਤੀ ਹੈ। ਤੇ ਉਹ ਇਸ ਤਰ੍ਹਾਂ ਦੀ ਗੇਮਾਂ ਤੇ ਉਹ ਫਿਰ ਉਹ ਪਰਿਵਾਰ ਇੱਕ ਤੇ ਉਹ ਹੈ ਜਿਹਦੀ ਵਾਈਫ ਨੂੰ ਇਹ ਲੋਕ ਭੜਕਾ ਕੇ ਤੇ ਬੱਚੀ ਲੈ ਗਏ ਨੇ, ਉਹ ਰੋ- ਤਰਲੇ ਮਾਰ ਰਿਹਾ ਹੈ, ਉਹ ਰੋ ਰਿਹਾ, ਹਰਿਆਣੇ ਤੋਂ ਵੀ ਸਾਡੇ ਕੋਲ ਆਏਗਾ। ਤੇ
ਅੱਛਾ ਬਾਬਾ ਜੀ, ਤੁਹਾਨੂੰ ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਜੋੜਿਆ ਜਾ ਰਿਹਾ ਹੈ ਕਿ ਜਿਵੇਂ ਉਹ ਬਾਹਰੋਂ ਆਇਆ, ਇਹ ਵੀ ਬਾਹਰੋਂ ਆ ਕੇ ਅਹ, ਇਹ ਕੰਮ ਕਰ ਰਹੇ, ਪ੍ਰਚਾਰ ਕਰ ਰਹੇ, ਫਿਰ ਇਹ ਵੀ ਕੋਈ ਲੱਗਦਾ ਐਮਐਲਏ ਦੀ ਟਿਕਟ ਚਾਹੁੰਦੇ ਜਾਂ ਕੌਂਸਲਰ ਬਣਨਾ ਚਾਹੁੰਦੇ।
ਇੱਥੇ ਨਾ ਤੁਸੀਂ ਲ- ਤਰੀਕ ਪਾ ਕੇ ਲਿਖ ਲਓ, ਨਾ ਤੇ ਮੈਂ ਐਮ ਐਲ ਏ ਲੜਾਂ, ਨਾ ਮੈਂ ਇਸ ਚੱਕਰ 'ਚ ਉਤਰਾਂ, ਠੀਕ ਹੈ ਜੀ।
ਉਹ ਕਹਿੰਦੇ ਭਾਈ ਅੰਮ੍ਰਿਤਪਾਲ ਵੀ ਇਹੀ ਕਹਿੰਦੇ ਸੀ ਕਿ ਮੈਂ ਸੇਵਾ ਕਰ ਰਿਹਾ, ਮੈਂ ਟਿਕਟ ਲੜਨੀ।
ਉਹ ਕਹਿੰਦੇ ਕਿ ਜੇ ਉਹ ਕਹਿੰਦੇ ਜੇ ਉਹਦੀ ਜਗ੍ਹਾ ਡਿਬਰੂਗੜ੍ਹ ਹੈ ਤੇ ਇਹਨਾਂ ਦੀ ਜਗ੍ਹਾ ਵੀ ਡਿਬਰੂਗੜ੍ਹ ਹੈ, ਐਨਐਸਏ ਲਾ ਕੇ ਭੇਜ ਦਿਓ।
ਡਿ- ਡਿ- ਡਿਬਰੂਗੜ੍ਹ ਜੇ ਅੰਮ੍ਰਿਤਪਾਲ ਸਿੰਘ ਜਗ੍ਹਾ ਡਿਬਰੂਗੜ੍ਹ ਨਾ, ਕਿਉਂਕਿ ਉਹਨੇ ਖਾਲਿਸਤਾਨ ਕਿਹਾ ਸੀ ਨਾ, ਤੇ ਇਹਨੇ ਕਰੂਸੇਡ ਕਿਹਾ ਵਾ, ਜਗ੍ਹਾ ਇਹਦੀ ਵੀ ਡਿਬਰੂਗੜ੍ਹ ਹੀ ਹੋਣੀ ਚਾਹੀਦੀ ਹੈ। ਅਸੀਂ ਇਹ ਚਾਹੁੰਦੇ ਹਾਂ। ਪਰ
ਨਹੀਂ, ਜੇ ਹਾਲਾਤ ਬਦਲਣਗੇ ਤਾਂ ਇਲੈਕਸ਼ਨ ਲੜੀ ਵੀ ਜਾਊਗੀ।
ਦੇਖੋ, ਤੁਸੀਂ ਇੱਥੇ ਇੱਕ ਗੱਲ ਹੈ ਜਿਹੜੀ ਕਾਨੂੰਨ ਦੀ ਮੈਂ ਮੁੱਦਾ ਰੱਖੂੰਗਾ। ਤੁਸੀਂ ਬਾਰ-ਬਾਰ ਕਾਨੂੰਨ ਦਾ ਸਵਾਲ ਕਰ ਰਹੇ ਹੋ। ਥੋੜੇ ਚਿਰ ਪਹਿਲਾਂ ਹੀ ਇੱਥੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਇੱਕ ਏਐਸਆਈ, ਵਰਦੀਧਾਰੀ ਏਐਸਆਈ, ਜਿਹੜਾ ਆਪਣਾ ਇੰਸਟਾਗ੍ਰਾਮ ਤੇ ਆਈਡੀ ਬਣਾਉਂਦਾ ਦਰਸ਼ਨਪਾਲ ਮਿਨਿਸਟਰੀ, ਉਹ ਈਸਾਈ ਮਤ ਦਾ ਦੁਰਗਿਆਨਾ ਟੈਂਪਲ, ਸ਼ਨੀਦੇਵ ਮੰਦਿਰ, ਦਰਬਾਰ ਸਾਹਿਬ, ਤਿੰਨ ਥਾਵਾਂ ਤੇ ਥਾਵਾਂ ਜਾਂਦੀਆਂ, ਉੱਥੇ ਦੇ ਯਾਤਰੂਆਂ ਨੂੰ ਵਰਗਲਾ ਰਿਹਾ। ਉਹਦੀ ਦਾਸ ਨੇ ਹਾਈ ਕੋਰਟ ਦੇ ਵਿੱਚ ਬਤੌਰ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕੀਤੀ। ਐਕਟਿੰਗ ਚੀਫ ਜਸਟਿਸ ਨੇ ਪੰਜਾਬ ਦੇ ਜਿਹੜੇ ਪਬਲਿਕ ਪ੍ਰੋਸੀਕਿਊਟਰ ਨੇ ਅਪੀਅਰ ਹੋ ਰਿਹਾ ਦੂਸਰੇ ਪਾਸਿਓਂ, ਡਬਲ ਏ ਜੀ ਨੂੰ ਕੁਐਸਚਨ ਕੀਤਾ ਕਿ ਉਹ ਬੰਦੇ ਦੇ ਆਧਾਰ ਕਾਰਡ ਦੇ ਉੱਤੇ ਦਰਸ਼ਨਪਾਲ ਸਿੰਘ ਆ, ਸਿਰ ਤੇ ਉਹਦੇ ਪੱਗ ਆ, he is disguising himself as a Sikh. ਦੇਖੋ, ਇੱਥੇ ਪ੍ਰੋਬਲਮ ਕੀ ਹੈ? ਅਸੀਂ ਤਾਂ ਕਦਰ ਕਰਦੇ ਹਾਂ ਜੇ ਯੀਸੂ ਮਸੀਹ ਨੇ ਕੁਰਬਾਨੀ ਕੀਤੀ, ਮਨੁੱਖਤਾ ਲਈ ਕੀਤੀ, ਇਨਸਾਨੀਅਤ ਲਈ ਕੀਤੀ, ਬਾਈਬਲ 'ਚ ਲਿਖਿਆ ਉਹਨਾਂ ਦਾ ਗੋਡ ਆ। ਇਹ ਜਿਹੜਾ ਪਾਸਟਰ ਅੰਕੁਰ ਨਰੂਲਾ ਆ, ਇਹ ਡੈਮੀਗੋਡਸ ਬਣੇ ਹੋਏ ਆ। ਜੇ ਤੁਸੀਂ ਥੋੜਾ ਜਿਹਾ ਡਿਟੇਲ ਦੇਖੋ ਤੇ ਉਹਦੇ ਵਿੱਚ ਤੁਸੀਂ ਦੇਖੋ ਇਹ ਬਾਈਬਲ ਦੀਆਂ ਸਟੈਂਡਿੰਗਸ ਤੇ ਕਿੱਥੇ ਖੜਦੇ ਆ। ਜਿਹੜਾ ਪ੍ਰੋਟੈਸਟੈਂਟ ਰਿਲੀਜਨ ਇਵੋਲਵ ਹੋਇਆ, ਜੇ ਤੁਸੀਂ ਮਾਰਟਿਨ ਲੂਥਰ ਕਿੰਗ ਤੋਂ ਬਾਅਦ ਉਹ ਪ੍ਰੋਟੈਸਟੈਂਟਸ ਦੀ ਐਵੋਲੂਸ਼ਨ ਵੀ ਦੇਖੋ, ਜੇ ਤੁਸੀਂ ਕੁਝ ਵੀ ਦੇਖਦੇ ਹੋ ਤਾਂ ਸਾਇੰਟੀਫਿਕ ਟੈਂਪਰਾਮੈਂਟ, ਰੈਸ਼ਨੈਲਿਟੀ, ਉਹ ਤਾਂ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਆ, ਤੇ ਇੱਥੇ ਕੀ ਕਰ ਰਹੇ ਆ ਤੁਸੀਂ ਸਾਰਾ ਮਖੌਲ ਦੇ ਤੌਰ ਤੇ ਦੇਖ ਸਕਦੇ ਹੋ। ਫਿਰ ਦੂਜੀ ਗੱਲ ਹੈ ਰੂਲ ਆਫ ਲਾਅ, ਕਿ ਇੱਕ ਸਿਟੀਜ਼ਨ ਦੇ ਲਈ ਅਲੱਗ ਟਰੀਟਮੈਂਟ ਹੈ, ਦੂਜੇ ਦੇ ਲਈ ਅਲੱਗ ਹੈ। ਇਹਨਾਂ ਤੇ ਇੱਕ ਸੌ ਤਰਵੰਜਾ ਏ, ਦੋ ਸੌ ਪਚਾਨਵੇਂ ਇਹਦਾ ਪਰਚਾ, that is hate crime, defilement of religion. ਜੇ ਇਹਨਾਂ ਤੇ ਹੋ ਰਿਹਾ ਤੇ ਜਿਹੜੀ ਇਹਨਾਂ ਨੇ ਦਰਖਾਸਤ ਦਿੱਤੀ ਉਹਦੇ ਉੱਤੇ ਐਕਸ਼ਨ ਕਿਉਂ ਨਹੀਂ? ਕਿਉਂਕਿ ਇਸੇ ਤਰੀਕੇ ਨਾਲ ਅਸੀਂ ਉਸ ਪੁਲਿਸ ਅਫੀਸ਼ੀਅਲ ਦੀ ਦਰਖਾਸਤ ਦਿੱਤੀ, ਇਹਨਾਂ ਨੇ ਕੁਝ ਨਹੀਂ ਕੀਤਾ। ਹਾਈ ਕੋਰਟ ਦੇ ਜਿਹੜੀ ਜੁਡੀਸ਼ਰੀ ਹੈ, ਜਦੋਂ ਉਹਨਾਂ ਨੇ ਇਹਨਾਂ ਤੋਂ ਸਟੇਟਸ ਰਿਪੋਰਟ ਮੰਗੀ, ਫਿਰ ਜਾ ਕੇ ਇਹਨਾਂ ਨੇ ਕਿਹਾ ਕਿ ਅਸੀਂ ਉਹਦੇ ਉੱਤੇ ਐਕਸ਼ਨ ਲੈ ਰਹੇ ਹਾਂ। ਇਹਨਾਂ ਦੇ ਨਾਲ ਇਹਨਾਂ ਨੂੰ ਜਿਹੜਾ ਲੀਗਲ ਬੈਕਅਪ ਚਾਹੀਦਾ ਹੋਊਗਾ, ਕਿਉਂਕਿ ਗੱਲ ਮਨੁੱਖਤਾ ਦੀ ਹੈ। ਜਿਹੜੇ ਆਮ ਵਿਚਾਰੇ ਲੋਕ ਨੇ, ਦੇਖੋ ਇਬਰਾਹਿਮ ਮਾਸਲੋ ਇੱਕ ਬੜਾ ਤਕੜਾ ਸਾਈਕੋਲੋਜਿਸਟ ਹੋਇਆ, ਉਹ ਕਹਿੰਦਾ ਕਿਸੇ ਦੀਆਂ ਤੁਸੀਂ ਫਿਜ਼ੀਕਲ ਨੀਡਸ ਨੂੰ ਪੂਰਾ ਕਰਨ ਲੱਗ ਜਾਓ, ਕਈ ਬੰਦੇ ਜਿਹੜੇ ਨੇ ਰੋਟੀ, ਕਪੜਾ ਤੇ ਮਕਾਨ ਦੇ ਵਿੱਚ ਫਸੇ ਹੋਏ ਨੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਬੰਦਿਆਂ ਦਾ ਕੋਈ ਕਸੂਰ ਨਹੀਂ। ਉਹ ਬੰਦਿਆਂ ਨੂੰ ਜੇ ਪ੍ਰੋਪਰ ਪਿਆਰ ਨਹੀਂ ਮਿਲ ਰਿਹਾ, ਸੁਸਾਇਟੀ ਦੇ ਵਿੱਚ ਇੱਕ ਹਾਇਰਾਰਕੀ ਦੇ ਵਿੱਚ ਉਹਨਾਂ ਨੂੰ ਉਹ ਸਨਮਾਨ ਨਹੀਂ ਮਿਲ ਰਿਹਾ, ਇਹ ਬੰਦੇ ਉਸ ਚੀਜ਼ ਦਾ ਫਾਇਦਾ ਚੱਕ ਰਹੇ ਤੇ ਆਪਣੇ ਆਪ ਨੂੰ ਇੱਕ ਸੁਪਰ ਗੋਡ ਫਿਗਰ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਹੋਰ ਗ੍ਰੰਥਾਂ 'ਚ ਲਿਖਿਆ, ਉਹਨਾਂ ਦੇ ਅਪੋਸਟਲਸ ਕਿਹੜੇ ਕਿਹੜੇ ਨੇ, ਇਹ ਤਾਂ ਹੈ ਹੀ ਨਹੀਂ। Basically they are committing crime against Christianity ਜੇ ਦੇਖਿਆ ਜਾਵੇ।
ਉਹਨਾਂ ਦਾ ਕਹਿਣਾ ਵੀ
ਅਬੇ ਉਹ ਇੱਥੋਂ ਪ੍ਰੋਪਰ ਅਟਾਇਰ ਸਿੱਖੀ ਵਾਲਾ ਹੈ। ਸ਼੍ਰੋਮਣੀ ਕਮੇਟੀ ਤੋਂ ਦੋ ਦਫਾ ਪੈਸੇ ਦੇ ਕੇ ਤੇ ਉਹਨੇ ਆਪਣਾ ਜਿਹੜਾ ਹੈ ਅ, ਅੰਮ੍ਰਿਤਧਾਰੀ ਹੋਣ ਦਾ ਸਰਟੀਫਿਕੇਟ ਲਿਆ। ਯੂਨੀਵਰਸਿਟੀ ਤੋਂ ਉਹਨੇ ਸਿੱਖਾਂ ਦੇ ਸਾਰੇ ਬੈਨੀਫਿਟ ਲਏ ਔਰ ਗੁਰਸਿੱਖਾਂ ਦੀ ਉਹਦੇ ਘਰ ਵਿਆਹੀ ਹੋਈ ਹੈ। ਨਾਮ ਜਸਵੀਰ ਖਾਨ, ਪਿਓ ਦਾ ਨਾਮ ਭੋਲਾ ਖਾਨ। ਕੀ ਇਹ ਚਾਰ ਸੌ ਵੀਹ ਨਹੀਂ ਹੈ?
ਪਰ ਬਾਬਾ ਜੀ, ਥੋੜੇ ਚਿਰ ਪਹਿਲਾਂ ਜਦੋਂ ਜੱਥਾ ਗਿਆ ਸੀ ਪਾਕਿਸਤਾਨ, ਇੱਕ ਐਸਜੀਪੀਸੀ ਦਾ ਮੁਲਾਜ਼ਮ ਖੁਦ ਉੱਥੇ ਜਿਹੜਾ ਨਮਾਜ਼ ਪੜ੍ਹਦਾ ਹੋਇਆ ਨਜ਼ਰ ਆਇਆ, ਉਹਨੇ ਖੁਦ ਵੀਡੀਓ ਪਾਈ।
ਸਾਡੀ ਸ਼੍ਰੋ ਪਾਤਸ਼ਾਹ, ਨਮਾਜ਼ ਇਹ ਜਦੋਂ ਨਮਾਜ਼ ਅਦਾ ਕਰਦਾ ਨਾ, ਉਹ ਇਹ ਕਹਿੰਦਾ ਹੈ ਕਿ ਮੈਂ ਸਵਾਏ ਉਸ ਅੱਲਾ ਤੋਂ ਜਿਹੜਾ ਕੁਰਾਨ ਦਾ ਹੈ। ਮੈਂ ਫਿਰ ਦੱਸਦਾ, ਕੁਰਾਨ ਦਾ ਅੱਲਾ, ਗੁਰੂ ਗ੍ਰੰਥ ਸਾਹਿਬ ਦਾ ਅੱਲਾ ਦੋਨੋਂ ਅਲੱਗ-ਅਲੱਗ ਨੇ। ਇਹ ਕੁਰਾਨ ਦਾ ਜਿਹੜਾ ਅੱਲਾ ਹੈ, ਮੈਂ ਸਿਰਫ ਉਹਨੂੰ ਮੰਨਦਾ, ਮੈਂ ਸਿਰਫ ਮੁਹੰਮਦ ਨੂੰ ਮੰਨਦਾ ਔਰ ਮੈਂ ਕਿਸੇ ਹੋਰ ਨੂੰ ਨਹੀਂ ਮੰਨਦਾ। ਠੀਕ ਹੈ? ਕੀ ਉਹ ਬੰਦਾ ਜਿਹੜਾ ਸਿਰ ਝੁਕਾਇਆ ਹੈ, ਕਿ ਉਹ ਇਸ ਗੱਲ ਦੀ ਤ- ਤਸਦੀਕ ਕਰ ਰਿਹਾ ਕਿ ਮੈਂ ਗੁਰੂ ਸਾਹਿਬ ਨੂੰ ਨਹੀਂ ਮੰਨਦਾ? ਹੁਣ ਇੱਕ ਔਰਤ ਨੇ ਉੱਥੇ ਆ ਕੇ ਕੀਤਾ ਯੋਗਾ, ਸਾਰਾ ਮੀਡੀਆ ਐਕਟਿਵ ਕਰਤਾ ਨਾ ਉੱਥੇ। ਉਹ ਤੋਂ ਬਾਅਦ ਨਮਾਜ਼ ਹੋਈ ਹੈ, ਅਰਦਾਸ ਦੇ ਵਿੱਚ ਬੰਦਾ ਨਮਾਜ਼ ਕਰ ਰਿਹਾ। ਅਸੀਂ ਦਸਾਂ ਗੁਰੂਆਂ ਦਾ ਨਾਮ ਲੈ ਕੇ, ਸ਼ਹੀਦਾਂ ਨੂੰ ਯਾਦ ਕਰਕੇ, ਅਕਾਲ ਪੁਰਖ ਨੂੰ ਅਰਦਾਸ ਕਰ ਰਹੇ ਹਾਂ ਔਰ ਉਹ ਧੱਜੀਆਂ ਉਡਾ ਰਿਹਾ ਸਾਡੀ ਮਰਿਆਦਾ ਦੀਆਂ, ਔਰ ਇਹ ਨਮਾਜ਼ ਇਹ ਕਹਿ ਰਿਹਾ ਕਿ ਮੈਂ ਨਾ ਕਿਸੇ ਨੂੰ ਨਹੀਂ ਮੰਨਦਾ।
ਉੱਥੇ ਮੀਡੀਆ ਚੁੱਪ ਕਿਉਂ ਹੋ ਜਾਂਦਾ ਸਾਰਾ?
ਬਾਬਾ ਜੀ, ਜੀ ਅਸੀਂ ਅਕਸਰ ਪਹਿਨਾਵੇ ਤੋਂ ਅਗਲੇ ਦਾ ਧਰਮ ਜਾਣਦੇ ਹਾਂ ਕਿ ਅਗਲਾ ਜੇਕਰ ਦਸਤਾਰ ਸਜਾਈ ਤਾਂ ਸਿੱਖ ਆ, ਜੇਕਰ ਉਹਨੇ ਟਿੱਕਾ ਲਗਾਇਆ ਤਾਂ ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਹੋਏਗਾ, ਠੀਕ ਹੈ। ਤੇ ਅ, ਜੇਕਰ ਮੈਂ ਗੱਲ ਕਰਾਂ ਕਿ ਜੇਕਰ ਦਸਤਾਰ ਸਜਾਉਂਦਾ ਹੈ ਕੋਈ ਤਾਂ ਉਹ ਉਹ ਸਿੱਖ ਹੋਏਗਾ, ਜਾਂ ਦਸਤਾਰ ਨਹੀਂ ਸਜਾਉਂਦਾ ਤਾਂ ਉਹ ਸਿੱਖ ਨਹੀਂ ਹੋਏਗਾ?
ਦੇਖੋ, ਕਲਗੀਧਰ ਨੇ ਇਹ ਕਿਹਾ ਸੀ ਕਿ ਮੇਰਾ ਜਿਹੜਾ ਖਾਲਸਾ ਦਸ ਲੱਖਾਂ 'ਚ ਪਛਾਣਿਆ ਜਾਏਗਾ।
ਹੂੰ ਹੂੰ
ਹੁਣ ਤੁਹਾਨੂੰ ਤਸਵੀਰ ਦਿਖਾਈ ਹੈ, ਸਵਾਲ ਖਤਮ ਹੋ ਗਿਆ। ਤੁਸੀਂ ਸਭ ਨੇ ਕਹਤਾ ਵੀ ਨਾਂ ਨਹੀਂ ਪਤਾ ਪਰ ਬੰਦਾ ਸਿੱਖ ਹੈ, ਪਰ ਉਹ ਤੇ ਮੁਸਲਮਾਨ ਹੈ।
ਹੂੰ
ਕੁਰਾਨ ਉਹ ਤੇ ਕੁਰਾਨ ਕੋਸ਼ੀ ਕਰ ਰਿਹਾ, ਉਹ ਤੇ ਉਹਨਾਂ ਨੂੰ ਤਬਲੀਗ ਕਰ ਰਿਹਾ, ਉਹਨਾਂ ਨੂੰ ਦਾਵਤ ਦੇ ਰਿਹਾ ਇਸਲਾਮ ਦੀ। ਪੱਗ ਕਿਹੜੀ ਬੰਨੀ ਹੋਈ ਹੈ ਸਿੱਖਾਂ ਦੀ? ਔਰ ਮੈਂ ਅੱਗੇ ਜਿਵੇਂ ਦਸ ਮਹਾਰਾਜ ਦਾ ਬਚਨ ਹੈ ਕਿ ਹਰਨਾ ਬਾਜਾਂ ਤੇ ਸਿੱਕਦਾਰਾਂ ਇਹਨਾਂ ਪੜਿਆ ਨਾ। ਜਿਹੜਾ ਹਿਰਨ ਫੜਦਾ ਨਾ, ਉਹ ਆਪਣੇ ਹਿਰਨ ਟ੍ਰੇਨ ਕਰਕੇ ਜੰਗਲ 'ਚ ਛੱਡ ਦਿੰਦਾ। ਉੱਥੇ ਇੱਕ ਜਗ੍ਹਾ ਹੁੰਦੀ ਜਿਹਦੇ 'ਚ ਕਲੈਂਪ ਲੱਗੇ ਹੁੰਦੇ ਨੇ। ਹੁਣ ਉਹਨੂੰ ਤਾਂ ਪਤਾ ਵੀ ਇੱਥੇ ਨਹੀਂ ਐਂਟਰ ਕਰਨਾ, ਬਾਕੀ ਫਸ ਜਾਂਦੇ ਨੇ। ਬਾਜ ਦਾ ਜਿਹੜਾ ਸ਼ਿਕਾਰੀ ਉਹ ਬਾਜ ਹਵਾ 'ਚ ਛੱਡਦਾ, ਉਹਦਾ ਬਾਜ ਘੁੰਮਦਾ ਵੇਖ ਵੇਖ ਬਾਕੀ ਬਾਜ ਵੀ ਆ ਜਾਂਦੇ ਨੇ। ਉਹ ਤੇ ਥੱਲੇ ਆਉਣਾ ਹੀ ਸ਼ਿਕਾਰੀ ਕੋਲ, ਨਾਲ ਬਾਕੀ ਬਾਜ ਵੀ ਲੈ ਆਉਂਦਾ। ਇਹਨਾਂ ਨੇ ਇਹ ਬਾਜ ਛੱਡੇ ਹੋਏ ਨੇ, ਇਹ ਹਿਰਨ ਛੱਡੇ ਹੋਏ ਨੇ ਸਾਨੂੰ ਆਪਣੇ ਕੋਲ ਲਿਆਉਣ ਵਾਸਤੇ। ਹੁਣ ਉਹ ਪੱਗਾਂ ਬੰਨੀਆਂ ਨੇ, ਸਾਡੇ ਨਾਲ ਬਹਿ ਜਾਂਦੇ, ਅਸੀਂ ਗੁ- ਅਸੀਂ ਗੁਰਸਿੱਖ ਭਰਾ ਬਹਿ ਸਮੇਂ ਗੱਲਬਾਤ ਸ਼ੁਰੂ ਕਰ ਦਿੰਦੇ ਹਾਂ। ਉਹ ਪਤਾ ਲੱਗਦਾ ਵੀ ਹੌਲੀ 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 ਸਾਡੀ ਜਿਹੜੀ ਮਾਨਸਿਕਤਾ ਉਹ ਚੇਂਜ ਕਰ ਆਹਿਸਤਾ ਆਹਿਸਤਾ ਕਰਕੇ।
ਬਾਬਾ ਜੀ, ਮੇਨ ਸਤਾਈ ਨੂੰ ਕੀ ਆਪਣਾ ਥੋੜਾ ਦੱਸ ਦਿਓ ਕੀ ਹੈ?
ਸਤਾਈ ਨੂੰ ਅਸੀਂ ਅ, ਉਹਦਾ ਜਿਹੜਾ ਅਨਾਉਂਸਮੈਂਟ ਹੈ ਉਹ ਬਾਬਾ ਜੀ ਕਰਨਗੇ। ਬਾਬਾ ਜੀ ਦੱਸੋ ਕੀ ਆਪਣਾ ਪ੍ਰੋਗਰਾਮ ਸਤਾਈ ਦਾ?
ਸਤਾਈ ਦਾ ਪ੍ਰੋਗਰਾਮ ਇਹ ਆ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਵੀ ਭਾਈ ਗੁਰਪ੍ਰੀਤ ਸਿੰਘ ਹੁਣਾਂ ਤੇ ਉਹਨਾਂ ਨੇ ਜਲੰਧਰ ਦੇ ਵਿੱਚ ਪਰਚਾ ਦਰਜ ਕਰਵਾਇਆ। ਉਹ ਅਸੀਂ ਅਲਟੀਮੇਟਮ ਦਿੱਤਾ ਹੋਇਆ ਸੀ ਪ੍ਰਸ਼ਾਸਨ ਨੂੰ ਵੀ ਸਤਾਈ ਤਰੀਕ ਤੱਕ ਉਹ ਜਿਹੜਾ ਪਰਚਾ ਇਹਨਾਂ ਦੇ ਦਰਜ ਕੀਤਾ ਗਿਆ ਵੀ ਉਹ ਬਣਦਾ ਨਹੀਂ ਹੈ, ਉਹਨੂੰ ਖਾਰਜ ਕਰਕੇ ਬਣਦੀਆਂ ਧਾਰਾਵਾਂ ਦੇ ਤਹਿਤ ਅੰਕੁਰ ਨਰੂਲੇ ਤੇ ਪਰਚਾ ਦਰਜ ਕੀਤਾ ਜਾਵੇ। ਜੇ ਪ੍ਰਸ਼ਾਸਨ ਨਹੀਂ ਕਰਦਾ ਤੇ ਸਤਾਈ ਤਰੀਕ ਨੂੰ ਸਵੇਰੇ ਅੱਠ ਵਜੇ ਗੋਲਡਨ ਗੇਟ ਅੰਮ੍ਰਿਤਸਰ ਤੋਂ ਜਿਹੜਾ ਇਹ ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੀ ਜਿਹੜੀ ਇੱਧਰ ਦੀ ਬੈਲਟ ਹੈ, ਇੱਥੇ ਇਕੱਠੀ ਹੋ ਕੇ ਅੱਠ ਵਜੇ ਜਲੰਧਰ ਨੂੰ ਚਾਲਾ ਪਾਊਗੀ। ਬਾਕੀ ਜੇ ਜਿਹਨਾਂ ਨੇ ਇੱਧਰੋਂ ਫਰੀਦਕੋਟ ਸਾਈਡ ਤੋਂ ਆਉਣਾ, ਸੰਗਰੂਰ ਸਾਈਡ, ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਰੋਪੜ ਸਾਈਡ ਤੋਂ, ਬਾਕੀ ਜ਼ਿਲ੍ਹਿਆਂ 'ਚ ਉਹ ਸਾਰੇ ਲੁਧਿਆਣੇ ਬੀ ਐਮ ਸੀ ਚੌਂਕ ਦਸ ਵਜੇ ਦਾ ਟਾਈਮ ਰੱਖਿਆ ਗਿਆ। ਉੱਥੇ ਦਸ ਵਜੇ ਪਹੁੰਚ ਕੇ ਜਿਹੜਾ ਉਹ ਬੀ ਐਮ ਸੀ ਚੌਂਕ ਰੋਕ ਦਿੱਤਾ ਜਾਊਗਾ।
ਨਹੀਂ ਨਹੀਂ ਉੱਥੋਂ ਜਿਨ੍ਹਾਂ ਨੇ ਆਉਣਾ, ਜਿਨ੍ਹਾਂ ਨੇ
ਉਹ ਜਿਹੜੇ ਉਧਰੋਂ ਆ ਰਹੇ ਨੇ।
ਉਹਨਾਂ ਨੇ ਜਿਹੜੇ ਲੁਧਿਆਣੇ ਤੋਂ ਆ ਰਹੇ ਆ ਜਾਂ ਪਟਿਆਲੇ ਤੋਂ ਆ ਰਹੇ, ਫਤਿਹਗੜ੍ਹ ਸਾਹਿਬ ਤੋਂ, ਰੋਪੜ ਤੋਂ, ਉਹ ਸਿੱਧੇ ਬੀ ਐਮ ਸੀ ਚੌਂਕ ਜਲੰਧਰ ਆਉਣਗੇ ਸਵੇਰੇ ਦਸ ਵਜੇ।
ਗੋਲਡਨ ਗੇਟ
ਫਰੀਦਕੋਟ ਏਰੀਆ ਹੋ ਗਿਆ, ਇੱਧਰਲਾ ਆਪਣਾ ਬਠਿੰਡਾ ਏਰੀਆ ਆ, ਫਿਰੋਜ਼ਪੁਰ ਸਾਰਾ, ਜਿਹੜਾ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਦੇ ਜਿਹੜੇ ਸੰਗਤ ਆ, ਉਹ ਗੋਲਡਨ ਗੇਟ ਤੇ ਅੱਠ ਵਜੇ ਸਵੇਰੇ ਇਕੱਠੀ ਹੋਊਗੀ। ਜਿੰਨੇ ਦਿਨ ਤੱਕ ਇਹ ਪਰਚਾ ਆਪਣਾ ਖਾਰਜ ਕਰਕੇ ਤੇ ਅੰਕੁਰ ਨਰੂਲੇ ਦੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਉਹਨੇ ਦਿਨ ਬੀ ਐਮ ਸੀ ਚੌਂਕ ਬੰਦ ਰਹੂਗਾ, ਜਾਰੀ ਰਹੂਗਾ, ਬਲੌਕ ਰਹੂਗਾ।
ਰੋਡ ਬਲੋਕ ਰਹਿਣਗੇ ਨਾ, ਹਾਈਵੇ ਬੰਦ ਰਹੇਗਾ।
ਅਪੀਲ ਕੋਈ ਸੰਗਤਾਂ ਨੂੰ?
ਜਿੱਥੇ ਵੀ ਚੌਂਕ ਹੈ, ਚੌਂਕ ਬੰਦ ਰੱਖਾਂਗੇ।
ਅਪੀਲ ਜਾਂ ਕੋਈ ਨੰਬਰ ਸ਼ੇਅਰ ਕਰਨਾ ਚਾਹੋਗੇ ਜਿਹੜੇ ਲੋਕ ਧਰਨੇ ਸ਼ਾਮਲ ਹੋਣਾ ਚਾਹੁੰਦੇ ਹੋਣ?
ਹਾਂ, ਭਾਈ ਗੁਰਪ੍ਰੀਤ ਸਿੰਘ ਜੀ ਦਾ ਨੰਬਰ ਹੈਗਾ ਵਾ ਸਾਰਿਆਂ ਕੋਲ, ਇਹ ਨੰਬਰ ਸ਼ੇਅਰ ਵੀ ਕਰ ਦਿੰਦੇ ਆ, ਨਾਲ ਲਾ ਲਿਓ ਤੁਸੀਂ ਤੇ ਸਾਰੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਹੋਰ ਭਾਈ ਜੋਗਾ ਸਿੰਘ ਜੀ ਵਡਾਲਾ ਅਤੇ ਉੱਥੋਂ ਭਾਈ ਦਵਿੰਦਰ ਸਿੰਘ ਜੀ, ਬਾਕੀ ਬਲਵੀਰ ਸਿੰਘ ਚੀਮੇ ਹਣੀ, ਸਾਰੇ ਜਿੰਨੇ ਵੀ ਉਹ
ਕੋਈ ਸਾਰਿਆਂ ਦਾ ਨਾਮ ਦੱਸ ਦਿਓ ਬਾਬਾ ਜੀ, ਕੌਣ ਕੌਣ
ਤੇ ਬਾਕੀ ਅਸ਼ਨੀਨ ਜੀ ਮਹਾਰਾਜ ਹੈਗੇ ਨੇ, ਸ਼ਰਮਾ ਜੀ ਹੈਗੇ ਨੇ।
ਇੱਥੇ ਸੁਨੀਲ ਜੀ ਮਹਾਰਾਜ ਆਏ ਆ ਆਪਣਾ
ਨਹੀਂ, ਉਹ ਤੁਸੀਂ ਮਾਈਕ ਤੇ
ਤੇ ਹਾਂਜੀ,
ਖਣਪੁਰ ਕਾਲਿਆਂ ਤੋਂ ਅਤੇ ਸ਼ਰਮਾ ਜੀ ਆਏ ਹੋਏ ਨੇ, ਬਾਕੀ ਸਾਰੇ ਇੱਥੇ ਤਕਰੀਬਨ ਫੁੱਲ ਸਪੋਰਟ ਆ ਸਾਰਿਆਂ ਵੱਲੋਂ,
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਆਪਣੀ ਹਮਾਇਤ ਦਿੱਤੀ ਗਈ?
ਤੁਸੀਂ ਪੂਰਾ ਪੰਜਾਬ ਹੀ ਲੈ ਕੇ ਚੱਲੋ।
ਸਾਰੀਆਂ ਜਥੇਬੰਦੀਆਂ ਵੱਲੋਂ ਫੁੱਲ ਸਪੋਰਟ ਹੋਈ, ਸਾਰੇ ਹੀ ਆ ਰਹੇ।
ਉਹਨੂੰ ਆਪਣੇ ਮਹਿਕਮੇ ਕੋਲ ਪਰਮਿਸ਼ਨ ਲੈਣੀ ਪੈਂਦੀ ਆ। ਜੇ ਪੁਲਿਸ ਮਹਿਕਮੇ 'ਚ ਜਿੱਦਾਂ ਭਾਈ ਸਾਹਿਬ ਨੇ ਆਖਿਆ ਵੀ ਉਹ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਸ਼੍ਰੀ ਸ਼ਨੀ ਮੰਦਿਰ ਦੇ ਬਾਹਰ ਯੂਨੀਫਾਰਮ ਦੇ ਵਿੱਚ ਪ੍ਰੇਅਰ ਕਰ ਰਿਹਾ ਹੈ, ਉਹਨੇ ਆਪਣੇ ਮਹਿਕਮੇ ਕੋਲ ਪਰਮਿਸ਼ਨ ਲਈ ਆ, ਮਹਿਕਮੇ ਨੇ ਪਰਮਿਸ਼ਨ ਦਿੱਤੀ ਉਹਨੂੰ। ਇੱਕ ਪੀਪੀਆਰ ਪੰਜਾਬ ਪੁਲਿਸ ਰੂਲ ਹੈਗੀ ਚੌਦਾਂ ਤੇਤੀ, ਉਹਦੇ ਤਹਿਤ ਡੀਜੀਪੀ ਪਰਮਿਸ਼ਨ ਦਿੰਦਾ ਆ ਕਿ ਐਸ ਬੰਦੇ ਨੂੰ ਅਸੀਂ ਆਗਿਆ ਦਿੰਦੇ ਵੀ ਤੂੰ ਆਹ ਕੰਮ ਕਰ ਸਕਦਾ ਆ। ਉਹਨੇ ਪਰਮਿਸ਼ਨ ਲਈ ਆ? ਕੋਈ ਪਰਮਿਸ਼ਨ ਨਹੀਂ ਹੈਗੀ। ਇਸ ਇਹਦੇ ਵਿੱਚ ਨੈਕਸਲ ਬੜਾ ਤਗੜਾ ਹੈਗਾ ਆ। ਵੱਡੇ ਵੱਡੇ ਅਫਸਰ ਜਿਹੜੇ ਆਪਣੇ ਧਰਮ ਨੇ ਕਿ ਉਹ ਵੀ ਆਪਣੇ ਨਾਂ ਦੇ ਮਗਰ ਕੁਮਾਰ, ਸਿੰਘ, ਕੌਰ ਲਾਏ ਹੋਏ ਨੇ, ਕਿ ਉਹਨਾਂ ਨੇ ਮਹਿਕਮੇ ਤੋਂ ਉਹਨਾਂ ਅਫਸਰਾਂ ਨੇ ਵੀ ਕੋਈ ਮਨਜ਼ੂਰੀ ਲਈ ਹੈ ਕਿ ਅਸੀਂ ਧਰਮ ਪਰਿਵਰਤਨ ਕੀਤਾ ਆ? ਚੰਦ ਦਿਨਾਂ ਦੇ ਵਿੱਚ ਇਸ ਚੀਜ਼ ਦੀ ਵੀ ਅਸੀਂ ਆਰਟੀਆਈ ਪਾ ਕੇ ਜਿਨ੍ਹਾਂ ਨੇ ਧਰਮ ਪਰਿਵਰਤਨ ਕੀਤੇ ਹੋਏ ਨੇ, ਕਿਸੇ ਮਹਿਕਮੇ ਦਾ ਵੀ ਹੋਵੇ, ਅਸੀਂ ਉਹਦੀ ਆਰਟੀਆਈ ਕਢਵਾ ਰਹੇ ਹਾਂ ਕਿ ਇਹਨਾਂ ਨੇ ਮਹਿਕਮੇ ਤੋਂ ਪਰਮਿਸ਼ਨ ਲਈ ਆ।
ਇੱਧਰ ਦੀ ਆਇਓ,
ਆ ਗਏ ਨੇ ਮਹਾਰਾਜ।
ਜਦ ਕਿ ਡੀਜੀਪੀ ਪੰਜਾਬ ਪਰਮਿਸ਼ਨ ਦੇ ਸਕਦਾ, ਪੰਜਾਬ ਪੁਲਿਸ ਦਾ ਹੋਵੇ, ਕਿਸੇ ਮਹਿਕਮੇ ਦਾ ਹੋਵੇ, ਉਹਨੂੰ ਉਹਦਾ ਚੀਫ ਪਰਮਿਸ਼ਨ ਦੇ ਸਕਦਾ ਹੈ।
ਉਹਨਾਂ ਨੂੰ ਬੋਲ
ਇਹਨਾਂ ਨੇ ਕਿਸੇ ਕੋਲ ਪਰਮਿਸ਼ਨ ਨਹੀਂ ਲਈ, ਮਹਿਕਮੇ 'ਚ ਵੀ ਬੈਨੀਫਿਟ ਲੈ ਰਹੇ ਨੇ,
ਆ ਆ ਤੁਸੀਂ ਤੇ ਬੋਲ ਲਿਆ ਜਾਂ ਹੋਰ ਬੋਲਣਾ
ਮਹਾਰਾਜ,
ਉਧਰ ਧਰਮ ਪਰਿਵਰਤਨ ਵੀ ਕੀਤਾ ਹੋਇਆ ਆ।
ਥੋੜਾ ਬੋਲ ਲਓ ਤੁਸੀਂ।
ਹਾਂਜੀ,
ਇਸ ਕਰਕੇ ਜਿਹੜੇ ਇਹਨਾਂ ਦਾ ਨੈਕਸਲ ਆ, ਹਰ ਇੱਕ ਮਹਿਕਮੇ ਦੇ ਵਿੱਚ ਵੜਿਆ ਹੋਇਆ ਹੈ। ਅਸੀਂ ਚੰਦ ਦਿਨਾਂ ਦੇ ਵਿੱਚ ਉਹ ਉਹਦਾ ਪਰਦਾ ਫਾਸ਼ ਕਰਾਂਗੇ।
ਜੀ ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਾ ਜੀ। ਸੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਕਿਉਂਕਿ ਇਹੀ ਸਭ ਤੋਂ ਵੱਡੀ ਗੱਲ ਹੈ, ਪਖੰਡਵਾਦ ਦੇ ਅਗੇਂਸਟ ਹਮੇਸ਼ਾ ਰਹੇ ਆ। ਸੋ ਇਸ ਕਰਕੇ ਜਿਹੜਾ ਆ ਸਤਾਈ ਤਰੀਕ ਨੂੰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹ ਪੂਰਨ ਤੌਰ ਤੇ ਪਖੰਡਵਾਦ ਦੇ ਅਗੇਂਸਟ ਕੀਤਾ ਜਾਏਗਾ।
ਜਲੰਧਰ ਹੈਗਾ ਵਾ।
ਜਲੰਧਰ।
ਜਲੰਧਰ ਜਲੰਧਰ ਵਿਖੇ ਕੀਤੀ ਤੇ ਅਸੀਂ ਸਾਰੇ ਜਣੇ ਅੰਮ੍ਰਿਤਸਰ ਤੋਂ ਅੱਠ ਵਜੇ ਗੋਲਡਨ ਗੇਟ ਤੋਂ ਇਕੱਠੇ ਹੋ ਕੇ ਇੱਕ ਵੱਡੀ ਤਾਦਾਦ ਦੇ ਨਾਲ ਆਪਣਾ ਪੂਰਾ ਜਿਹੜਾ ਬਲ ਲੈ ਕੇ ਜਿਹੜਾ ਆ ਉਹ ਜਲੰਧਰ ਵਿਖੇ ਜਿਹੜਾ ਸ਼ਮੂਲੀਅਤ ਕੀਤੀ ਜਾਏਗੀ, ਕਿਉਂਕਿ ਅਸੀਂ ਪੂਰਨ ਤੌਰ ਤੇ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ, ਇਹਨਾਂ ਜਿਹੜੇ ਫੇਕ ਪ੍ਰਚਾਰਕ ਮੈਂ ਸਮਝਦਾ ਆਪਣੇ ਆਪ ਨੂੰ ਪਿੰਡਾਂ 'ਚ ਲੋਕਾਂ ਨੂੰ ਵਗਰਲਾ ਕੇ ਆਪਣੇ ਪਿੱਛੇ ਲਾ ਰਹੇ ਨੇ, ਸੋ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀਆਂ ਦਸਤਾਰਾਂ ਨੂੰ ਤੁਸੀਂ ਪਿੰਡਾਂ ਦੇ ਵਿੱਚ ਜਿਹੜਾ ਯੂਜ਼ ਸਾਡੇ ਅਗੇਂਸਟ ਕੀਤਾ ਜਾ ਰਿਹਾ ਹੈ, ਇਸ ਕਰਕੇ ਜਿਹੜਾ ਆ ਇਹ ਵੱਡੇ ਪੱਧਰ ਤੇ ਹਮੇਸ਼ਾ ਸਮਾਜ ਨੂੰ ਇਕੱਤਰਤਾ ਕਰਕੇ ਇਹਨਾਂ ਦਾ ਪੂਰਨ ਵਿਰੋਧ ਕਰਨਾ ਚਾਹੀਦਾ ਹੈ।
ਇਹ ਅੱਠ ਵਜੇ ਆਪਾਂ ਇਕੱਠੇ ਹੋਵਾਂਗੇ ਗੋਲਡਨ ਗੇਟ।
ਮੈਂ ਆਪਣੇ ਭਾਈਚਾਰੇ ਨੂੰ, ਹਰ ਜਥੇਬੰਦੀ ਨੂੰ ਅਪੀਲ ਕਰਦਾ ਕਿ ਤੁਸੀਂ ਬਾਹਰ ਨਿਕਲੋ, ਘਰਾਂ ਚੋਂ ਬਾਹਰ ਨਿਕਲੋ, ਕਿਉਂਕਿ ਅੱਜ ਦੀ ਡੇਟ 'ਚ ਜ਼ਰੂਰਤ ਹੈ ਪਖੰਡਵਾਦ ਦੇ ਅਗੇਂਸਟ ਜਿਹੜੀ ਆ ਆਪਣੀ ਆਵਾਜ਼ ਬੁਲੰਦ ਕਰਨ ਦੀ। ਅੱਜ ਜਿਹੜਾ ਭਾਈਚਾਰਾ, ਅੱਜ ਸਾਰੀਆਂ ਜਥੇਬੰਦੀਆਂ ਨੇ ਜੋ ਮੁਹੱਈਆ ਕੀਤਾ ਏਕਤਾ ਸੰਗਠਿਤਾ ਕਰਕੇ ਕਿ ਇਹਨਾਂ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕੀਤੀ ਹੈ, ਸੋ ਇਸੇ ਤਰ੍ਹਾਂ ਪੰਜਾਬ ਦੇ ਹਰ ਘਰ ਤੱਕ ਜਿਹੜੀ ਆ ਅਸੀਂ ਇਸ ਦੇ ਅਗੇਂਸਟ ਜਿਹੜੀ ਆ ਆਵਾਜ਼ ਬੁਲੰਦ ਕਰਾਂਗੇ। ਜੈ ਵਾਲਮੀਕੀ, ਜੈ ਗੁਰੂ।
ਆ ਜਿਹੜੀ ਮੈਂ ਗੱਲ ਕੀਤੀ ਆ, ਸਾਰੇ ਦੇਖੋ, ਇਹਨੂੰ ਜ਼ੂਮ ਕਰੋ।
ਇਹ ਨਾਮ ਕੀ ਹੈ?
ਇਹ ਜਸਵੀਰ ਖਾਨ।
ਇਹਦਾ ਨਾਂ ਜਸਵੀਰ ਖਾਨ ਹੈ ਔਰ ਇਹਨੇ ਐਸਜੀਪੀਸੀ ਤੋਂ ਪੈਸੇ ਦੇ ਕੇ ਦੋ ਦਫਾ ਇਹਨੇ ਆਪਣਾ ਜਿਹੜਾ ਗੁਰਸਿੱਖੀ ਦਾ ਸਰਟੀਫਿਕੇਟ ਲਿਆ ਹੈ ਔਰ ਜਿੰਨੇ ਗੁਰਸਿੱਖਾਂ ਵਾਸਤੇ ਬੈਨੀਫਿਟ ਸੀਗੇ ਯੂਨੀਵਰਸਿਟੀ 'ਚ, ਇਹਨੇ ਉਹ ਖਾਧੇ ਨੇ। ਔਰ ਸਿੱਖਾਂ ਦੀ ਕੁੜੀ ਇਹਦੇ ਘਰ ਵਿਆਹੀ ਹੋਈ ਹੈ। ਇਹਦਾ ਨਾਂ ਜਸਵੀਰ ਖਾਨ ਹੈ ਔਰ ਪਿਓ ਦਾ ਨਾਂ ਭੋਲਾ ਖਾਨ ਹੈ। ਮੈਂ ਪੁੱਛਣਾ ਚਾਹੁੰਦਾ ਕਿ ਇਹ ਚਾਰ ਸੌ ਵੀਹ ਸੀ ਨਹੀਂ ਤੇ ਹੋਰ ਕੀ ਹੈ?
ਡਾਕੂਮੈਂਟ ਤੇ ਖਾਨ ਹੈ।
ਹਾਂਜੀ, ਡਾਕੂਮੈਂਟ ਤੇ ਖਾਨ ਹੈ।
ਤੇ ਐਸਜੀਪੀਸੀ ਨੇ ਫਿਰ ਕਿੱਦਾਂ ਜਾਰੀ ਕਰਤੇ?
ਸਰ ਐਵੇਂ ਤਾਂ ਸਿੱਖ ਆ। ਸਿੱਖੀ ਧਰਮ ਦਾ ਲਿੱਤਾ ਬੈਨੀਫਿਟ ਨਾ।
ਉਹਨੇ ਬਣਵਾਏ, ਨਕਲੀ ਸਰਟੀਫਿਕੇਟ ਬਣਵਾ ਕੇ ਆਪਣੀ ਯੂਨੀਵਰਸਿਟੀ ਨੂੰ ਪੇਸ਼ ਕੀਤੇ ਨੇ।
ਕਿਹੜੀ ਯੂਨੀਵਰਸਿਟੀ 'ਚ?
ਪ- ਪੰਜਾਬੀ ਯੂਨੀਵਰਸਿਟੀ ਪਟਿਆਲਾ। ਸੋ ਇਹ ਚਾਰ ਸੌ ਵੀਹ ਚੱਲਦੀ ਪਈ ਸਾਡੇ ਨਾਲ, ਇਹਦੇ ਖਿਲਾਫ ਸਾਡੀ ਲੜਾਈ ਹੈ, ਧਰਮ ਖਿਲਾਫ ਨਹੀਂ।
ਖੈਰ, ਦੇਖਿਆ ਜਾਵੇ ਕਿ ਸਾਡੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ, ਲੋਕ ਵੱਡੀ ਗਿਣਤੀ ਦੇ ਵਿੱਚ ਆਪਣੇ ਧਰਮ ਨੂੰ ਛੱਡਦੇ ਹੋਏ ਪਖੰਡਵਾਦ ਦੇ ਵਿੱਚ ਲਗਾਤਾਰ ਫਸਦੇ ਨਜ਼ਰ ਆ ਰਹੇ ਨੇ। ਅੰਧ ਵਿਸ਼ਵਾਸ ਕਰਕੇ ਲੋਕ ਕਈ ਵਾਰ ਆਪਣੀ ਜ਼ਿੰਦਗੀ ਵੀ ਤਬਾਹ ਕਰ ਲੈਂਦੇ ਨੇ। ਬਿਊਰੋ ਰਿਪੋਰਟ, ਅਖੰਡ ਲੋਕ।